ಆಡಿಯಾ ಟ್ರ್ಯಾಕ್ಟರ್ ನ ખેದ್ದಿದ್ದೆನು. ಅಂತ ರಾಜನಿಂದ ಇದೆ. ನೈ ನೈ ಸಕ್ಕಾನ್ ನ ಡಿವಿಜಿ ನ. ಇದು ಓಹೋ ಯಾಕ? ಪಾಣ ನಂಬರ್ 2. ਅਸੀਂ ਗਰਦਾਸਪੁਰ ਆ ਰਹੇ ਹਾਂ ਜੀ ਕਿਹੜਾ ਪਿੰਡ ਤੁਹਾਡਾ ਆਪਣਾ ਪਿੰਡ ਤੇ ਨੰਗਰ ਲਪਾਣਾ ਅੱਛਾ ਅੱਛਾ ਤੇ ਜਾ ਕਿੱਧਰ ਰੇ ਸੀ ਪਹਿਲੇ ਪਿੰਡ ਨੂੰ ਜਾ ਰਹੇ ਗਰਦਾਸਪੁਰ ਤੋਂ ਅੱਛਾ ਇਹ ਕੋਈ ਕੁਛ ਸਾਡੇ 6.5 ਮਿੰਟ 100 ওভারਟੇਕਿੰਗ ਦਾ ਮਸਲਾ ਬਣਿਆ ਮੈਂ ਨਾ ਕੋਈ ਓਵਰਟੇਕ ਟਰਾਲੀ ਨਾਲ ਨਹੀਂ ਮੈਂ ਪਾਸ ਕਰਤਾ ਉਹ ਮੋੜ ਤੋਂ ਕਾਇਰਿਆ ਜੀ ਉਹਨੂੰ ਅੰਨੀ ਸਪੀਡ ਨਾਲ ਲਿਆਂਦੀ ਮੈਂ ਵਿੱਚ ਮਾਰੀ ਪਤਾ ਨਹੀਂ ਲੱਗਾ ਕੀ ਮੈਂ ਮਾਰਾ ਜਾਂਦਾ ਜੀ ਉਹ ਠੀਕ ਹੈ ਸਰਦਤ ਭਾਈ ਹਸਬੰਦ ਹੀ ਦੋਨਾਂ ਯਾਨੇ ਅਚੂਰ ਦਿਨਾਂ ਤੇ ਲੱਗੀ ਆ ਅਚੂਰ ਹਾਂਜੀ ਵਾਪਸ ਅੱਲੀ ਗਿਆ ਇਹਦਾ ਅਸਰ ਤੇ ਲੱਗੀ ਹੈ ਇਹ ਚਿਰ ਤੇ ਦੇ ਚਿਰ ਦੇ ਰੱਖੀ ਪਾ ਕੀ ਲੱਟਾ ਪਰ ਤੇ ਵੀ ਲੱਗੀ ਹੋਈ ਹੈ ਅੱਛਾ ਅੱਛਾ ਛੋਟੇ-ਬੁਟੇ ਨੇਰਾ ਸੀਗਾ ਉਦੋਂ ਹਾਂਜੀ ਨੇਰਾ ਮੀਨਜ਼ ਕੋਈ ਹੋਸ਼ੀਂ ਚ ਬੀ ਸੱਟ ਲੱਗੀ ਆ ਨ ਕੋਈ ਹੋຊ ਨਹੀਂ すぎਦਾ। ਹਾਂਜੀ ਸੜਕ ਬੜਾ ਛੋਟੀ ਸੀ ਜੇ ਵੱਡੇ ਹੁੰਦੇ ਤੇ ਬਚਾਅ ਜਾਣਾ ਸੀ। ਜੀ ਟ੍ਰੈਫਿਕ ਬਹੁਤ ਜ਼ਿਆਦਾ ਇੱਥੇ ਛੜਕ ਛੋਟੀ ਆ ਟ੍ਰੈਫਿਕ ਬਹੁਤ ਜ਼ਿਆਦਾ ਐ ਤੁਸੀਂ ਦੂਰ ਨਹੀਂ ਤੁਸੀਂ ਰੋਡ ਦੇ ਨਾਲ ਵੇਖੋ ਵੀ ਜਿੰਨੀ ਬੂਟੀ ਆ ਇਹਨਾਂ ਦੇ ਮਹਿਕਮੇ ਦੇ ਬੰਦੇ ਕੋਈ ਬੂਟੀ ਨਹੀਂ ਵੜ ਸਕਦੇ ਲਾਗ ਲਾਗੋ। ਮੋਟਰਸਾਈਕਲ ਵਾਲੇ ਕੋ ਥੱਲੇ ਨਹੀਂ ਉਤਰਿਆ ਜਾਂਦਾ। ਸਾਡੇ ਲੋਕਾਂ ਦੀ ਕੋਈ ਸੇਫਟੀ ਤੇ ਚਾਹੀਦੀ ਆ ਨਾ ਥੋੜੀ ਬਹੁਤੀ। ਕਿਹੜੀ ਸੇਫਟੀ ਸਰਕਾਰ ਦੀ ਇੱਥੇ? ਕੋਈ ਸੇਫਟੀ ਨਹੀਂ ਭਾਜੀ। ਇੱਥੇ ਲੋਕ ਆਪਣੀ ਵੱਡੀ ਕਰਨ ਦੀ ਮੰਗ ਵੱਡੀ ਹੋਣੀ ਚਾਹੀਦੀ ਛੜ ਕੇ ਜ਼ਰੂਰ ਹੋਣੀ ਚਾਹੀਦੀ ਹੈ ਨਾਲ ਹੀ ਕਿਹੜੀ ਗੱਲ ਕਹਿੰਦੇ 300 ਫੁੱਟ ਤੱਕ ਮੀਣੀ 300 ਫੁੱਟ ਦੇ ਜਦੋਂ ਬਾਜਵਾ ਐਮਪੀ ਉਦੋਂ ਪਾਸ ਹੋਈ ਮੁੜ ਕੇ ਇਹਨੂੰ ਕਿਸੇ ਨੇ ਪੁੱਛਿਆ ਨਹੀਂ ਇਹਦਾ ਮਾਂ ਪਿਓ ਵੀ ਕੋਈ ਨਹੀਂ ਕੋਈ ਅਫਸਰ ਨਹੀਂ ਇੱਥੇ ਹੁੰਦਾ ਕੋਈ ਨਹੀਂ ਪੁੱਛਦਾ ਇਹਨੂੰ ਬਹੁਤ ਜ਼ਿਆਦਾ ਨੁਕਸਾਨ ਆ ਇਹ ਮਤਲਬ ਰੋਡ ਖੁੱਲਾ ਹੋਣਾ ਚਾਹੀਦਾ ਅਸੀਂ ਕਹਿੰਦੇ ਆ ਹਾਂਜੀ ਖੁੱਲਾ ਹੋਵੇ ਚਲੋ ਬਾਕੀ ਥੋੜਾ ਜਿਹਾ ਚਲਾਉਣ ਵਾਲਿਆਂ ਨੂੰ ਵੀ ਚਾਹੀਦਾ ਵਾ ਥੋੜਾ ਜਿਹਾ ਸਹੀ ਜਿਹਾ ਚਲਾਉਣ ਹੌਲੀ ਚਲਾਉਣ ਤੇ ਇਹ ਆ ਵੀ ਹਾਸਾ ਨਾ ਹੀ ਵਾਪਰੇ ਕਿਸੇ ਨਾਲ ਵੀ ਜੀ ਰੋਜ਼ ਦਾ ਇੱਕ ਦਾ ਹਾਸਾ ਦੇਖਦੇ ਰਹੀਦਾ ਆ ਆਣ ਜਾਣ ਮੇਲਿਆ ਤੇ ਇਹ ਤੇ ਪੰਜਾਬ ਗਵਰਨਮੈਂਟ ਨੂੰ ਵੀ ਚਾਹੀਦਾ ਵੀ ਸੜਕ ਦੀ ਚੜਾਈ ਜਿਹੜੀ ਉਹ ਸਹੀ ਕੀਤੀ ਜਾਵੇ ਵੀ ਆਰਾਮਦਾਈ ਸਾਧਨ ਨੰਗ ਸਕਣ ਕੋਈ ਹਾਦਸਾ ਨਾ ਵਾਪਰੇ ਮੁਸ਼ਕਲਾਂ ਟ੍ਰੈਫਿਕ ਦੀਆਂ ਆਉਂਦੀਆਂ ਜੀ ਇਸੇ ਕਰਕੇ ਆਉਂਦੀਆਂ ਵੀ ਸੜਕ ਦੀ ਚੜਾਈ ਕਰਕੇ ਤੇ ਦੂਸਰਾ ਚੜਾਈ ਹੋ ਜੇ ਤੇ ਸਭ ਆਰਾਮਦਾਇਕ ਨੰਗਣ ਤੇ ਜੀਵਨ ਸਫਰ ਰਹੇ ਸਾਰਿਆਂ ਦਾ ਤੇ